ਨੌਜਵਾਨਾਂ ਨੇ ਰੇਲਵੇ ਸਟੇਸ਼ਨ ਦੇ ਕੋਲੇ ਤਾਬੜਤੋੜ ਫਾਇਰਿੰਗ ਕਰ ਦਿੱਤੀ। ਹਾਲਾਂਕਿ ਮੌਕੇ ਦੇ ਉੱਤੇ ਜਦੋਂ ਪੁਲਿਸ ਪਹੁੰਚਦੀ ਹੈ, ਜ਼ਮੀਨ ਦੇ ਉੱਤੇ ਦੋ ਰੌਂਦ ਨੇ ਜਿਹੜੇ ਉਹ ਵੀ ਬਰਾਮਦ ਹੁੰਦੇ ਨੇ ਤੇ ਇਸ ਦੇ ਨਾਲ ਹੀ ਇੱਕ ਸ਼ਖਸ ਨੇ ਜਾਣਕਾਰੀ ਸਾਂਝੀ ਕੀਤੀ ਕਿ ਜਦੋਂ ਉਹ ਰੈਸਟੋਰੈਂਟ ਬੰਦ ਕਰਕੇ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਕੁਝ ਨੌਜਵਾਨਾਂ ਦੇ ਨਾਲ ਉਸ ਦੀ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਨੌਜਵਾਨ ਨੇ ਜਿਹੜੇ ਫਾਇਰਿੰਗ ਕਰ ਦਿੰਦੇ ਨੇ। ਜੀ ਹਾਂ, ਤਿੰਨ ਫਾਇਰ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਤਾਂ ਆਸ-ਪਾਸ ਦੇ ਲੋਕਾਂ ਨੂੰ ਜਦੋਂ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ, ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਪੁਲਿਸ ਨੂੰ ਇਤਲਾਹ ਕੀਤਾ ਜਾਂਦਾ ਹੈ, ਤਾਂ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚ ਜਾਂਦੀ ਹੈ। ਤਕਰੀਬਨ ਦੋ ਰੌਂਦ ਨੇ ਜਿਹੜੇ ਜ਼ਮੀਨ ਤੋਂ ਬਰਾਮਦ ਵੀ ਕੀਤੇ ਗਏ ਨੇ। ਹਾਲਾਂਕਿ ਮਾਮਲਾ ਹੈ ਜਿਹੜਾ ਜਲੰਧਰ ਤੋਂ ਸਾਹਮਣੇ ਹੈ। ਇੱਕ ਵਾਰ ਮੌਕੇ ਤੇ ਆਪਾਂ ਵਾਰਦਾਤ ਜੋ ਹੋਈ ਹੈ ਉਸ ਬਾਰੇ ਜ਼ਰੂਰ ਸੁਣ ਲੈਂਦੇ ਹਾਂ।
ਐਕਸੀਡੈਂਟ ਇੱਦਾਂ ਹੋਇਆ ਕਿ ਜਿੱਦਾਂ ਰੋਜ਼ ਦੀ ਤਰ੍ਹਾਂ ਮੇਰਾ ਬ੍ਰਦਰ ਇੱਥੋਂ ਜਾਂਦੇ ਆ ਜੀ, ਤੇ ਅੱਜ ਮੈਂ ਨਾਲ ਸੀ ਉਹਨਾਂ ਦੇ ਜਾਣਾ। ਤੇ ਜਦੋਂ ਅਸੀਂ ਸਟੇਸ਼ਨ ਵੱਲ ਦੀ ਲੰਘੇ ਤੇ ਸਟੇਸ਼ਨ ਦੇ ਸਾਡੇ ਮੂਹਰੇ ਇੱਕ ਗੱਡੀ ਲੱਗੀ ਸੀ ਤੇ ਸਾਈਡ ਤੇ ਟ੍ਰੈਫਿਕ ਜਾਮ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਭਾਜੀ, ਮਤਲਬ ਜਦੋਂ ਟ੍ਰੈਫਿਕ ਲੰਘਿਆ, ਅਸੀਂ ਗੱਡੀ ਮੂਹਰੇ ਕਰਕੇ ਕਿਹਾ ਕਿ ਭਾਜੀ ਵੀ ਗੱਡੀ ਤੁਸੀਂ ਮਾੜੀ ਜਿਹੀ ਅੱਗੇ ਕਰਦੇ, ਟ੍ਰੈਫਿਕ ਨਿਕਲ ਜਾਣੀ, ਕਿੰਨੀ ਦੇਰ ਅਸੀਂ ਪਿੱਛੇ ਖੜੇ ਨੇ ਤੁਹਾਡੇ। ਉਹ ਕਹਿੰਦਾ ਭਾਜੀ ਅਸੀਂ ਨਹੀਂ ਕਰਨੀ ਪਿੱਛੇ, ਤੂੰ ਉੱਪਰੋਂ ਦੀ ਕੱਢ ਲੈਂਦਾ। ਮੈਂ ਕਿਹਾ ਕਮਾਲ ਕਰੀ ਜਾਂਦੇ ਭਾਜੀ, ਉੱਪਰੋਂ ਦੀ ਕਿੱਦਾਂ ਨਿਕਲੂ ਗੱਡੀ? ਮੈਂ ਪੁੱਛਿਆ ਭਾਜੀ ਕਾਹਦੀ ਮਤਲਬ ਤੁਸੀਂ ਕਰੀ ਜਾਂਦੇ ਹੋ? ਅਸੀਂ ਕਹਿੰਦਾ ਬਦਮਾਸ਼ ਹੁੰਦੇ ਅਸੀਂ। ਮੈਂ ਕਿਹਾ ਮਤਲਬ ਕੀ, ਮਤਲਬ ਗਲਤ ਬੋਲੇ ਲਹਿਜੇ 'ਚ। ਫਿਰ ਅਸੀਂ ਕਿਹਾ ਵੀ ਖਾਧੀ ਪੀਤੀ ਅਸੀਂ ਨਿਕਲੀਏ। ਅਸੀਂ ਜਦੋਂ ਅੱਗੇ ਨਿਕਲੇ ਹੌਲੀ ਹੌਲੀ ਆਰਾਮ ਨਾਲ ਗਏ ਤੇ ਸਾਡੇ ਭਾਣੇ ਗੱਲ ਖਤਮ। ਉਹਨਾਂ ਨੇ ਲਿਆ ਕੇ ਗੱਡੀ ਮੂਹਰੇ ਲਿਆ ਲਾਤੀ ਤੇ ਇੱਕ ਜਣਾ ਪਰਲੀ ਸਾਈਡ ਤੋਂ ਰਿਵਾਲਵਰ ਲੈ ਕੇ ਨਿਕਲਿਆ 32 ਬੋਰ ਦੀ। ਉਹਨੇ ਰੌਂਦ ਚਲਾਏ, ਦੋ ਰੌਂਦ।
ਸਰ, ਜਿਹੜੀ ਗੋਲੀ ਚਲਾਈ ਹੈ ਤੁਹਾਡੇ ਵੱਲ ਨੂੰ ਕਰਕੇ ਚਲਾਈ, ਹਵਾਈ ਫਾਇਰ ਕੀਤੀ ਹੈ, ਜ਼ਮੀਨ ਤੇ ਕੀਤੀ ਹੈ?
ਦੇਖੋ, ਹਫੜਾ ਦਫੜੀ 'ਚ ਮੈਨੂੰ ਇਹ ਨਹੀਂ ਪਤਾ ਉਹਨੇ ਗੋਲੀ ਚਲਾਈ ਹੈ, ਇਹ ਨਹੀਂ ਪਤਾ ਸਾਹਮਣੇ ਚਲਾਈ ਜਾਂ ਹਵਾ ਨੂੰ ਚਲਾਈ ਕਿੱਦਾਂ।
ਇਹ ਤਿੰਨ ਜਣੇ ਸੀ, ਕਿਹੜੀ ਗੱਡੀ ਸੀ?
ਤੇ ਇੱਕ ਗੋਲੀ ਉੱਦਾਂ ਜਿਹੜੇ ਇੱਕ ਗੋਲੀ ਦਾ ਦੂਜੇ ਭਾਈ ਦੇ ਹੱਥ ਤੇ ਜਿੱਦਾਂ ਚੰਗਿਆੜੇ ਪਏ, ਕੋਲ ਆ ਕੇ ਚਲਾਈ। ਉਹ ਵਿਚਾਰਾ ਤਾਕੀ 'ਚ ਵੜ ਭਾਜੀ ਬਹਿੰਦਾ ਪਿਆ ਸੀ ਕਿ ਮਤਲਬ ਜਾਨ ਨੂੰ ਖਤਰਾ, ਅਸੀਂ ਨਿਕਲੀਏ।
ਕਿੰਨੇ ਫਾਇਰ ਹੋਏ ਆ ਟੋਟਲ?
ਤੇ ਉਹਨੂੰ ਤਾਕੀ ਨਹੀਂ ਸਾਨੂੰ ਬੰਦ ਕਰਨ ਦਿੱਤਾ।
ਕਿੰਨੇ ਫਾਇਰ ਹੋਏ ਆ ਟੋਟਲ?
ਦੋ ਫਾਇਰ ਹੋਏ ਟੋਟਲ।
ਦੋ। ਤੇ ਪੁਲਿਸ ਨੇ ਖੋਲ ਕਿੰਨੀ ਬਰਾਮਦ ਕੀਤੀ ਹੈ?
ਦੋਨੇ ਖੋਲ ਪੁਲਿਸ ਨੇ ਬਰਾਮਦ ਕਰ ਲਏ।
ਇਹ ਕਿਹੜੀ ਗੱਡੀ ਦੇ ਵਿੱਚ ਸੀਗੇ ਸਰ?
ਇਹ ਸਵਿਫਟ ਗੱਡੀ ਸੀ, ਉਹ ਗੱਡੀ ਦਾ ਨੰਬਰ ਸੀਗਾ PB 08 DK 0918।
ਇਹ ਆਪਣੀ ਦੁਕਾਨ ਰੈਸਟੋਰੈਂਟ ਸਲਾਦ ਮਾਸਟਰ ਇਹ ਦੁਕਾਨ ਕਰਦੇ ਸੀ ਆਪਣੇ ਮਾਡਲ ਟਾਊਨ ਸੁਹਾਨੀ ਪਾਰਕ ਦੇ ਲਾਗੇ।
ਜੀ।
ਉਹਨੂੰ ਬੰਦ ਕਰਕੇ ਤੇ ਇੱਧਰ ਦੀ ਰਸਤਾ ਪੈਂਦਾ ਇਹਨਾਂ ਦੇ ਘਰ ਜਾਣ ਦਾ, ਕਰਤਾਰਪੁਰ ਦੇ ਰਹਿਣ ਵਾਲੇ ਮਨਜੀਤ ਸਿੰਘ ਜਿਹੜਾ ਇੱਕ ਕਰਤਾਰਪੁਰ ਦਾ ਰਹਿਣ ਵਾਲਾ, ਨਾਲ ਇਹਦੇ ਜਸਵਿੰਦਰ ਸਿੰਘ ਇਹ ਦੋਨੋਂ ਆ ਰਹੇ ਸੀ ਤੇ ਇਹਨੇ ਗੱਡੀ ਜਦੋਂ ਉਹਨਾਂ ਨੇ ਅੱਗੇ ਕੱਢਣ ਲੱਗੇ ਤੇ ਗੱਡੀ ਪਹਿਲਾਂ ਖੜੀ ਸੀ ਇੱਥੇ ਤੇ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਸਾਈਡ ਤੇ ਕਰ ਲਓ।
ਜੀ।
ਜਦੋਂ ਉਹਨਾਂ ਨੇ, ਉਹ ਕਹਿੰਦੇ ਕਿ ਅਸੀਂ ਨਹੀਂ ਕਰਨੀ, ਸਾਈਡ ਤੇ ਕਰਨੀ, ਉਹਨਾਂ ਨੇ ਬਹਿਸਬਾਜ਼ੀ ਤੋਂ ਬਾਅਦ ਇਹ ਗੱਡੀ 'ਚ ਬੈਠਣ ਲੱਗੇ ਤੇ ਉਹਨਾਂ ਨੇ ਉਹ ਉਤਰ ਕੇ ਗੱਡੀ ਤੋਂ ਬਹਿਸਬਾਜ਼ੀ ਹੁੰਦੀ ਰਹੀ ਇਹਨਾਂ ਦੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਗੱਡੀ ਦੇ ਲੱਗੇ ਇਹਨੇ ਲੱਗੇ ਤੇ ਉਹਨੇ ਵੱਟ ਮਾਰਿਆ ਕਿਤੇ, ਤੇ ਜਾਂ ਤੇ ਰਿਵਾਲਵਰ ਦਾ ਹੋਊਗਾ ਜਾਂ ਕਿਸੇ ਚੀਜ਼ ਦਾ।
ਜੀ।
ਉਹਦੇ ਨਾਲ ਇਹਦਾ ਮੁੰਡੇ ਤੇ ਸੱਟ ਲੱਗ ਗਈ। ਦੂਜੇ ਨੇ ਕਿਹਾ ਵੀ ਚਲੋ ਝਗੜਾ ਕਾਹਨੂੰ ਕਰਨਾ, ਨਿਕਲ ਗਏ। ਇਹਨਾਂ ਗੱਡੀ ਸਾਈਡ ਤੇ ਕਰਕੇ ਨਿਕਲੇ ਤੇ ਇਹਨਾਂ ਨੇ ਮਗਰੋਂ ਫਾਇਰ ਕਰ ਦਿੱਤਾ।
ਕੀ ਲੱਗਦਾ ਕਿ ਇਹ ਰਸਤਾ ਮੰਗਣ ਕਰਕੇ ਜਿਹੜਾ ਹੈ ਫਾਇਰ ਹੋਇਆ?
ਬਹਿਸਬਾਜ਼ੀ ਤੋਂ ਹੀ ਹੋਇਆ ਨਾ, ਬਾਕੀ ਕੋਈ ਨਿੱਜੀ ਰੰਜਿਸ਼ ਦਾ ਬਾਅਦ ਦਾ ਹੀ ਪਤਾ ਲੱਗੂਗਾ। ਬਾਕੀ ਤਫਤੀਸ਼ ਲੱਗੀ ਹੈ, ਜੀਆਰਪੀ ਦੀ ਏਰੀਆ ਬੰਦਾ ਹੈ ਤੇ ਜੀਆਰਪੀ ਇੱਥੇ ਐਫਆਈਆਰ ਦਰਜ ਕਰਨਗੇ।
ਜੀ। ਪਤਾ ਲੱਗਿਆ ਜੀ ਹਮਲਾਵਰ ਜਿਹੜੇ ਸੀਗੇ, ਜਿਨ੍ਹਾਂ ਨੇ ਫਾਇਰ ਕੀਤੇ, ਕਾਹਦੇ ਤੇ ਸੀਗੇ?
ਮੌਕੇ ਅਸ਼ੋਕ ਕੁਮਾਰ ਜੀ ਉਹਨਾਂ ਦੇ ਜੀਆਰਪੀ ਦੇ ਆ ਗਏ ਸੀ ਉਦੋਂ ਤੇ ਉਹਨਾਂ ਨੂੰ ਹਵਾਲੇ ਕਰਤੇ ਆ, ਰੌਂਦ ਮਿਲ ਗਏ ਦੋ ਵੈਸੇ।
ਜੀ।
ਹਾਂਜੀ।
ਕਾਹਦੇ ਤੇ ਸੀਗੇ ਸਰ ਜਿਹੜੇ ਨੌਜਵਾਨ?
ਉਹ ਵੀ ਕਾਰ ਤੇ ਹੀ ਗੱਡੀ, ਉਹ ਸਵਿਫਟ ਕਾਰ ਦੱਸਦੇ ਆ, ਗ੍ਰੇ ਕਲਰ ਦੀ ਸੀ।
ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਫਾਇਰ?
ਉਹ ਤਿੰਨ ਜਣੇ ਦੱਸਦੇ ਜੀ।
ਪਤਾ ਲੱਗਿਆ ਜੀ ਕੌਣ ਸੀਗੇ, ਕਿੱਥੇ ਦੇ ਰਹਿਣ ਵਾਲੇ ਸੀ?
ਇਹ ਗਾਂਹ ਚ ਹੁਣ ਤਫਤੀਸ਼ ਚੱਲਣ ਦੀ, ਗਾਂਹ ਪਤਾ ਲੱਗ ਜੂ।
ਤਾਂ ਬੀਤੀ ਰਾਤ ਤਿੰਨ ਨੌਜਵਾਨਾਂ ਨੇ ਰੇਲਵੇ ਸਟੇਸ਼ਨ ਦੇ ਕੋਲੇ ਤਾਬੜਤੋੜ ਫਾਇਰਿੰਗ ਕਰ ਦਿੱਤੀ। ਹਾਲਾਂਕਿ ਮੌਕੇ ਦੇ ਉੱਤੇ ਜਦੋਂ ਪੁਲਿਸ ਪਹੁੰਚਦੀ ਹੈ, ਜ਼ਮੀਨ ਦੇ ਉੱਤੇ ਦੋ ਰੌਂਦ ਨੇ ਜਿਹੜੇ ਉਹ ਵੀ ਬਰਾਮਦ ਹੁੰਦੇ ਨੇ ਤੇ ਇਸ ਦੇ ਨਾਲ ਹੀ ਇੱਕ ਸ਼ਖਸ ਨੇ ਜਾਣਕਾਰੀ ਸਾਂਝੀ ਕੀਤੀ ਕਿ ਜਦੋਂ ਉਹ ਰੈਸਟੋਰੈਂਟ ਬੰਦ ਕਰਕੇ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਕੁਝ ਨੌਜਵਾਨਾਂ ਦੇ ਨਾਲ ਉਸ ਦੀ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਨੌਜਵਾਨ ਨੇ ਜਿਹੜੇ ਫਾਇਰਿੰਗ ਕਰ ਦਿੰਦੇ ਨੇ। ਜੀ ਹਾਂ, ਤਿੰਨ ਫਾਇਰ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਤਾਂ ਆਸ-ਪਾਸ ਦੇ ਲੋਕਾਂ ਨੂੰ ਜਦੋਂ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ, ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਪੁਲਿਸ ਨੂੰ ਇਤਲਾਹ ਕੀਤਾ ਜਾਂਦਾ ਹੈ, ਤਾਂ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚ ਜਾਂਦੀ ਹੈ। ਤਕਰੀਬਨ ਦੋ ਰੌਂਦ ਨੇ ਜਿਹੜੇ ਜ਼ਮੀਨ ਤੋਂ ਬਰਾਮਦ ਵੀ ਕੀਤੇ ਗਏ ਨੇ। ਹਾਲਾਂਕਿ ਮਾਮਲਾ ਹੈ ਜਿਹੜਾ ਜਲੰਧਰ ਤੋਂ ਸਾਹਮਣੇ, ਇੱਕ ਵਾਰ ਮੌਕੇ ਤੇ ਆਪਾਂ ਵਾਰਦਾਤ ਜੋ ਹੋਈ ਹੈ ਉਸ ਬਾਰੇ ਜ਼ਰੂਰ ਸੁਣ ਲੈਂਦੇ ਹਾਂ।
ਇੱਦਾਂ ਹੋਇਆ ਕਿ ਜਿੱਦਾਂ ਰੋਜ਼ ਦੀ ਤਰ੍ਹਾਂ ਮੇਰਾ ਬ੍ਰਦਰ ਇੱਥੋਂ ਜਾਂਦੇ ਤੇ ਅੱਜ ਮੈਂ ਨਾਲ ਸੀ ਉਹਨਾਂ ਦੇ ਜਾਣਾ, ਤੇ ਜਦੋਂ ਅਸੀਂ ਸਟੇਸ਼ਨ ਵੱਲ ਦੀ ਲੰਘੇ ਤੇ ਸਟੇਸ਼ਨ ਦੇ ਸਾਡੇ ਮੂਹਰੇ ਇੱਕ ਗੱਡੀ ਲੱਗੀ ਸੀ ਤੇ ਸਾਈਡ ਤੇ ਟ੍ਰੈਫਿਕ ਜਾਮ ਸੀ।
ਜੀ।
ਅਸੀਂ ਉਹਨਾਂ ਨੂੰ ਕਿਹਾ ਕਿ ਭਾਜੀ, ਮਤਲਬ ਜਦੋਂ ਟ੍ਰੈਫਿਕ ਲੰਘਿਆ, ਅਸੀਂ ਗੱਡੀ ਮੂਹਰੇ ਕਰਕੇ ਕਿਹਾ ਕਿ ਭਾਜੀ ਵੀ ਗੱਡੀ ਤੁਸੀਂ ਮਾੜੀ ਜਿਹੀ ਅੱਗੇ ਕਰਦੇ, ਟ੍ਰੈਫਿਕ ਨਿਕਲ ਜਾਣੀ, ਕਿੰਨੀ ਦੇਰ ਅਸੀਂ ਪਿੱਛੇ ਖੜ੍ਹੇ ਨੇ ਤੁਹਾਡੇ। ਉਹ ਕਹਿੰਦਾ ਭਾਜੀ ਅਸੀਂ ਨਹੀਂ ਕਰਨੀ ਪਿੱਛੇ, ਤੂੰ ਉੱਪਰੋਂ ਦੀ ਕੱਢ ਲੈਂਦਾ। ਮੈਂ ਕਿਹਾ ਕਮਾਲ ਕਰੀ ਜਾਂਦੇ ਭਾਜੀ, ਉੱਪਰੋਂ ਦੀ ਕਿੱਦਾਂ ਨਿਕਲੂ ਗੱਡੀ? ਮੈਂ ਪੁੱਛਿਆ ਭਾਜੀ ਕਾਹਦੀ ਮਤਲਬ ਤੁਸੀਂ ਕਰੀ ਜਾਂਦੇ ਹੋ? ਅਸੀਂ ਕਹਿੰਦਾ ਬਦਮਾਸ਼ ਹੁੰਦੇ ਹਾਂ ਅਸੀਂ। ਮੈਂ ਕਿਹਾ ਮਤਲਬ ਕੀ, ਮਤਲਬ ਗਲਤ ਬੋਲੇ ਲਹਿਜੇ ਆ। ਫਿਰ ਅਸੀਂ ਕਿਹਾ ਵੀ ਖਾਧੀ ਪੀਤੀ ਅਸੀਂ ਨਿਕਲੀਏ। ਅਸੀਂ ਜਦੋਂ ਅੱਗੇ ਨਿਕਲੇ, ਹੌਲੀ ਹੌਲੀ ਆਰਾਮ ਨਾਲ ਗਏ ਤੇ ਸਾਡੇ ਭਾਣੇ ਗੱਲ ਖਤਮ। ਉਹਨਾਂ ਨੇ ਲਿਆ ਕੇ ਗੱਡੀ ਮੂਹਰੇ ਲਿਆ ਲਾਤੀ ਤੇ ਇੱਕ ਜਣਾ ਪਰਲੀ ਸਾਈਡ ਤੋਂ ਰਿਵਾਲਵਰ ਲੈ ਕੇ ਨਿਕਲਿਆ 32 ਬੋਰ ਦੀ, ਉਹਨੇ ਰੌਂਦ ਚਲਾਏ, ਦੋ ਰੌਂਦ।
ਸਰ, ਜਿਹੜੀ ਗੋਲੀ ਚਲਾਈ ਹੈ ਤੁਹਾਡੇ ਵੱਲ ਨੂੰ ਕਰਕੇ ਚਲਾਈ, ਹਵਾਈ ਫਾਇਰ ਕੀਤੀ ਹੈ, ਜ਼ਮੀਨ ਤੇ ਕੀਤੀ ਹੈ?
ਦੇਖੋ, ਹਫੜਾ ਦਫੜੀ 'ਚ ਮੈਨੂੰ ਇਹ ਨਹੀਂ ਪਤਾ ਉਹਨੇ ਗੋਲੀ ਚਲਾਈ ਹੈ, ਇਹ ਨਹੀਂ ਪਤਾ ਸਾਹਮਣੇ ਚਲਾਈ ਜਾਂ ਹਵਾ ਨੂੰ ਚਲਾਈ ਕਿੱਦਾਂ।
ਇਹ ਤਿੰਨ ਜਣੇ ਸੀ, ਕਿਹੜੀ ਗੱਡੀ ਸੀ?
ਤੇ ਇੱਕ ਗੋਲੀ ਉੱਦਾਂ ਜਿਹੜੇ ਇੱਕ ਗੋਲੀ ਦਾ ਦੂਜੇ ਭਾਈ ਦੇ ਹੱਥ ਤੇ ਜਿੱਦਾਂ ਚੰਗਿਆੜੇ ਪਏ, ਕੋਲ ਆ ਕੇ ਚਲਾਈ। ਉਹ ਵਿਚਾਰਾ ਤਾਕੀ 'ਚ ਭਾਜੀ ਬਹਿੰਦਾ ਪਿਆ ਸੀ ਕਿ ਮਤਲਬ ਜਾਨ ਨੂੰ ਖਤਰਾ, ਅਸੀਂ ਨਿਕਲੀਏ।
ਕਿੰਨੇ ਫਾਇਰ ਹੋਏ ਆ ਟੋਟਲ?
ਤੇ ਉਹਨੂੰ ਤਾਕੀ ਨਹੀਂ ਸਾਨੂੰ ਬੰਦ ਕਰਨ ਦਿੱਤਾ।
ਕਿੰਨੇ ਫਾਇਰ ਹੋਏ ਆ ਟੋਟਲ?
ਦੋ ਫਾਇਰ ਹੋਏ ਟੋਟਲ।
ਦੋ। ਤੇ ਪੁਲਿਸ ਨੇ ਖੋਲ ਕਿੰਨੀ ਬਰਾਮਦ ਕੀਤੀ ਹੈ?
ਦੋਨੇ ਖੋਲ ਪੁਲਿਸ ਨੇ ਬਰਾਮਦ ਬਰਾਮਦ ਕਰ ਲਏ ਸੀ।
ਇਹ ਕਿਹੜੀ ਗੱਡੀ ਦੇ ਵਿੱਚ ਸੀਗੇ ਸਰ?
ਇਹ ਸਵਿਫਟ ਗੱਡੀ ਸੀ, ਉਹ ਗੱਡੀ ਦਾ ਨੰਬਰ ਸੀਗਾ PB 08 DK 0918।
ਇਹ ਆਪਣੀ ਦੁਕਾਨ ਰੈਸਟੋਰੈਂਟ ਸਲਾਦ ਮਾਸਟਰ ਇਹ ਦੁਕਾਨ ਕਰਦੇ ਸੀ ਆਪਣੇ ਮਾਡਲ ਟਾਊਨ ਸੁਹਾਨੀ ਪਾਰਕ ਦੇ ਲਾਗੇ।
ਜੀ।
ਉਹਨੂੰ ਬੰਦ ਕਰਕੇ ਤੇ ਇੱਧਰ ਦੀ ਰਸਤਾ ਪੈਂਦਾ ਇਹਨਾਂ ਦੇ ਘਰ ਜਾਂਦਾ, ਕਰਤਾਰਪੁਰ ਦੇ ਰਹਿਣ ਵਾਲੇ ਮਨਜੀਤ ਸਿੰਘ ਜਿਹੜਾ ਇੱਕ ਕਰਤਾਰਪੁਰ ਦਾ ਰਹਿਣ ਵਾਲਾ, ਨਾਲ ਇਹਦੇ ਜਸਵਿੰਦਰ ਸਿੰਘ ਇਹ ਦੋਨੋਂ ਆ ਰਹੇ ਸੀ ਤੇ ਇਹਨੇ ਗੱਡੀ ਜਦੋਂ ਉਹਨਾਂ ਨੇ ਅੱਗੇ ਕੱਢਣ ਲੱਗੇ ਤੇ ਗੱਡੀ ਪਹਿਲਾਂ ਖੜੀ ਸੀ ਇੱਥੇ ਤੇ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਸਾਈਡ ਤੇ ਕਰ ਲਓ।
ਜੀ।
ਜਦੋਂ ਉਹਨਾਂ ਨੇ, ਉਹ ਕਹਿੰਦੇ ਕਿ ਅਸੀਂ ਨਹੀਂ ਕਰਨੀ, ਸਾਈਡ ਤੇ ਕਰਨੀ, ਉਹਨਾਂ ਨੇ ਬਹਿਸਬਾਜ਼ੀ ਤੋਂ ਬਾਅਦ ਇਹ ਗੱਡੀ 'ਚ ਬੈਠਣ ਲੱਗੇ ਤੇ ਉਹਨਾਂ ਨੇ ਉਹ ਉਤਰ ਕੇ ਗੱਡੀ ਤੋਂ ਬਹਿਸਬਾਜ਼ੀ ਹੁੰਦੀ ਰਹੀ ਇਹਨਾਂ ਦੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਗੱਡੀ ਦੇ ਲੱਗੇ ਨੇ ਲੱਗੇ ਤੇ ਉਹਨੇ ਵੱਟ ਮਾਰਿਆ ਕਿਤੇ ਜਾਂ ਤਾਂ ਰਿਵਾਲਵਰ ਦਾ ਹੋਊਗਾ ਜਾਂ ਕਿਸੇ ਚੀਜ਼ ਦਾ।
ਜੀ।
ਉਹਦੇ ਨਾਲ ਇਹਦਾ ਮੁੰਡੇ ਤੇ ਸੱਟ ਲੱਗ ਗਈ। ਦੂਜੇ ਨੇ ਕਿਹਾ ਵੀ ਚਲੋ ਝਗੜਾ ਕਾਹਨੂੰ ਕਰਨਾ, ਨਿਕਲ ਜੇ। ਇਹਨਾਂ ਗੱਡੀ ਸਾਈਡ ਤੇ ਕਰਕੇ ਨਿਕਲੇ ਆ ਤੇ ਇਹਨਾਂ ਨੇ ਮਗਰੋਂ ਫਾਇਰ ਕਰ
ਕੀ ਲੱਗਦਾ ਕਿ ਇਹ ਰਸਤਾ ਮੰਗਣ ਕਰਕੇ ਜਿਹੜਾ ਹੈ ਫਾਇਰ ਹੋਇਆ?
ਇਹ ਬਹਿਸਬਾਜ਼ੀ ਤੋਂ ਹੀ ਹੋਇਆ ਨਾ, ਬਾਕੀ ਕੋਈ ਨਿੱਜੀ ਰੰਜਿਸ਼ ਦਾ ਬਾਅਦ ਦਾ ਹੀ ਪਤਾ ਲੱਗੂਗਾ। ਬਾਕੀ ਤਫਤੀਸ਼ ਲੱਗੀ ਹੈ, ਜੀਆਰਪੀ ਦੀ ਏਰੀਆ ਬੰਦਾ ਹੈ ਤੇ ਜੀਆਰਪੀ ਇੱਥੇ ਐਫਆਈਆਰ ਦਰਜ ਕਰਨਗੇ।
ਜੀ। ਪਤਾ ਲੱਗਿਆ ਜੀ ਹਮਲਾਵਰ ਜਿਹੜੇ ਸੀਗੇ ਜਿਨ੍ਹਾਂ ਨੇ ਫਾਇਰ ਕੀਤੇ ਕਾਹਦੇ ਤੇ ਸੀਗੇ?
ਐਸਐਸਓ ਮੌਕੇ ਤੇ ਅਸ਼ੋਕ ਕੁਮਾਰ ਜੀ ਉਹਨਾਂ ਦੇ ਜੀਆਰਪੀ ਦੇ ਆ ਗਏ ਸੀ ਉਦੋਂ ਤੇ ਉਹਨਾਂ ਨੂੰ ਹਵਾਲੇ ਕਰਤੇ ਆ, ਰੌਂਦ ਮਿਲ ਗਏ ਦੋ ਵੈਸੇ।
ਜੀ।
ਹਾਂਜੀ।
ਕਾਹਦੇ ਤੇ ਸੀਗੇ ਸਰ ਜਿਹੜੇ ਨੌਜਵਾਨ?
ਉਹ ਵੀ ਕਾਰ ਤੇ ਹੀ ਗੱਡੀ, ਉਹ ਸਵਿਫਟ ਕਾਰ ਦੱਸਦੇ ਆ, ਗ੍ਰੇ ਕਲਰ ਦੀ ਸੀ।
ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਫਾਇਰ?
ਉਹ ਤਿੰਨ ਜਿਹੜੇ ਦੱਸਦੇ ਜੀ।
ਪਤਾ ਲੱਗਿਆ ਜੀ ਕੌਣ ਸੀਗੇ, ਕਿੱਥੇ ਦੇ ਰਹਿਣ ਵਾਲੇ ਸੀ?
ਇਹ ਗਾਹ 'ਚ ਹੁਣ ਤਫਤੀਸ਼।